ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਸਾਨ ਸਾਥੀਓ, ਅੱਜ ਸਰਦਾਰ ਦਿਲਬਾਗ ਸਿੰਘ ਕਿਸਾਨ ਮਜ਼ਦੂਰ ਯੂਨੀਅਨ, ਭਾਰਤੀ ਕਿਸਾਨ ਮਜ਼ਦੂਰ ਯੂਨੀਅਨ ਵੱਲੋਂ ਔਰ ਭਾਰਤੀ ਕਿਸਾਨ ਯੂਨੀਅਨ ਦੁਆਬਾ ਵੱਲੋਂ ਮੈਂ ਇੰਦਰਵੀਰ ਸਿੰਘ ਕਾਦੀਆਂ, ਅਸੀਂ ਸਾਥੀਆਂ ਨੇ ਜਿਹੜਾ ਲਾਡੋਵਾਲ ਟੋਲ ਪਲਾਜ਼ਾ ਮਾਨਯੋਗ ਹਾਈ ਕੋਰਟ ਅਦਾਲਤ ਦੇ ਹੁਕਮਾਂ ਅਨੁਸਾਰ ਇਹਨਾਂ ਨੇ ਚਾਲੂ ਕੀਤਾ ਹੈ, ਉਸ ਦੇ ਵਿੱਚ ਇਹ ਬਹੁਤ ਜ਼ਿਆਦਾ ਮਨਮਾਨੀ ਕਰਨੀ ਇਹਨਾਂ ਨੇ ਸ਼ੁਰੂ ਕਰਤੀ ਹੈ। ਲੋਕਾਂ ਨਾਲ ਮਿਸਬਿਹੇਵ ਕਰਦੇ ਆ ਔਰ ਉਹਦੇ ਵਿੱਚ ਜਿਹੜੇ ਸਾਡੇ ਲੋਕ ਸੰਘਰਸ਼ 'ਚ ਜਾਂਦੇ ਨੇ ਕਿਸਾਨ, ਉਹਨਾਂ ਨੂੰ ਕਹਿੰਦੇ ਨੇ ਕਿ ਤੁਹਾਡੇ ਕਾਰਡ ਨਹੀਂ ਚੱਲਣੇ, ਤੁਹਾਡੀ ਗੱਡੀ ਨਹੀਂ ਲੰਘਣ ਦੇਣੀ। ਅਸੀਂ ਉਸ ਦੇ ਵਾਸਤੇ ਦਸ ਤਰੀਕ ਦੀ ਗੁਰਦੁਆਰਾ ਸਾਹਿਬ ਬਾਬੇ ਕੇ ਗੁਰਦੁਆਰਾ ਸਾਹਿਬ ਨੂਰਪੁਰ ਬੇਟ ਦੇ ਕੋਲ ਇੱਕ ਮੀਟਿੰਗ ਰੱਖੀ ਹੈ ਵੱਡੀ।
ਬਾਬੇ ਕੇ
ਉਸ ਮੀਟਿੰਗ ਦੇ ਵਿੱਚ ਅਸੀਂ ਸਾਰੀਆਂ ਜਥੇਬੰਦੀਆਂ ਨੂੰ, ਯੂਨੀਅਨਾਂ ਨੂੰ ਖੁੱਲ੍ਹਾ ਸੱਦਾ ਦਿੰਦੇ ਹਾਂ ਕਿ ਤੁਸੀਂ ਆਓ। ਇਹ ਇਹਨਾਂ ਦਾ ਮਿਸਬਿਹੇਵ ਵੀ ਉਠਾਉਣਾ ਹੈ ਤੇ ਜਿਹੜੇ ਕਿਸਾਨ ਮਜ਼ਦੂਰ ਸੰਘਰਸ਼ ਨੂੰ ਜਾਂਦੇ ਨੇ, ਉਹਨਾਂ ਨੂੰ ਜਿਹੜਾ ਇਹ ਰੋਕਦੇ ਨੇ, ਉਹਨਾਂ ਦੇ ਨਾਲ ਮਿਸਬਿਹੇਵ ਕਰਕੇ ਉਹਨਾਂ ਤੋਂ ਵਸੂਲੀ ਕਰਦੇ ਨੇ, ਉਹ ਵੀ ਬੰਦ ਕਰਨੀ ਹੈ ਔਰ ਕਿਸਾਨੀ ਕਾਰਡ ਉਸੇ ਤਰ੍ਹਾਂ ਚਾਲੂ ਕਰਨੇ ਨੇ। ਸੰਘਰਸ਼ ਜਾਣ ਵਾਲੇ ਲੋਕਾਂ ਨੂੰ ਇਹ ਕਦੇ ਰੋਕ ਨਾ ਸਕਣ। ਸੋ ਉਹਦੇ ਵਾਸਤੇ ਇਹ ਮੀਟਿੰਗ ਬੁਲਾਈ ਹੈ। ਸਾਰਿਆਂ ਨੂੰ ਬੇਨਤੀ ਹੈ ਕਿ ਦਸ ਤਰੀਕ ਨੂੰ ਠੀਕ ਦਸ ਵਜੇ ਇਸ ਮੀਟਿੰਗ 'ਚ ਪਹੁੰਚਣ ਦੀ ਕਿਰਪਾਲਤਾ ਕਰੋ। ਔਰ ਦੂਸਰੀ ਗੱਲ, ਅਸੀਂ ਪ੍ਰਸ਼ਾਸਨ ਨੂੰ ਵੀ ਅਪੀਲ ਕਰਦੇ ਹਾਂ ਕਿ ਇਹ ਭਾਈ ਇਹਨਾਂ ਦੀ ਜਿਹੜੀ ਮਨਮਾਨੀ ਹੈ, ਉਹ ਹੱਦੋਂ ਵੱਧ ਕੇ ਹੋ ਗਈ ਹੈ। ਇਹ ਮਿਸਬਿਹੇਵ ਕਰਦੇ ਆ, ਇਹ ਸਾਡੇ ਕਿਸਾਨਾਂ ਨੂੰ ਸੰਘਰਸ਼ 'ਚ ਜਾਂਦਿਆਂ ਨੂੰ ਪਰਚੀ ਕੱਟਦੇ ਆ, ਰੋਕਦੇ ਆ, ਖੱਜਲ ਖੁਆਰ ਕਰਦੇ ਆ। ਅਸੀਂ ਸਾਰੀਆਂ ਹੀ ਜਥੇਬੰਦੀਆਂ ਰਲ ਕੇ, ਕਿਉਂਕਿ ਮੈਨੂੰ ਬਹੁਤ ਸਾਰੀਆਂ ਜਥੇਬੰਦੀਆਂ ਜਿਹੜੀਆਂ ਕਿਸਾਨ ਜਥੇਬੰਦੀਆਂ ਇਸ ਅੰਦੋਲਨ 'ਚ ਨਹੀਂ ਵੀ ਆ ਸਕੀਆਂ ਪਹਿਲਾਂ, ਉਹਨਾਂ ਦੇ ਵੀ ਫੋਨ ਕਾਲਾਂ ਆਈਆਂ ਨੇ ਔਰ ਦਿਲਬਾਗ ਜੀ ਨੂੰ ਵੀ ਆਈਆਂ ਨੇ। ਮੈਂ ਇਹ ਕਹਾਂਗਾ ਕਿ ਅਸੀਂ ਸਾਰਿਆਂ ਨੇ ਪ੍ਰਣ ਕਰ ਲਿਆ, ਜੇਕਰ ਪ੍ਰਸ਼ਾਸਨ ਨੇ ਇਹਨਾਂ ਦੇ ਨੱਥ ਨਾ ਪਾਈ, ਇਹਨਾਂ ਨੇ ਸਾਡੇ ਕਿਸਾਨਾਂ ਨਾਲ ਸੰਘਰਸ਼ ਤੇ ਜਾਂਦਿਆਂ ਨਾਲ ਮਿਸਬਿਹੇਵ ਕੀਤਾ, ਉਹਨਾਂ ਨੂੰ ਇਹ ਆਖਿਆ ਵੀ ਬਿਲਕੁਲ ਤੁਹਾਡੇ ਕਿਸਾਨ ਕਾਰਡ ਨਹੀਂ ਚੱਲਣੇ, ਤੇ ਫਿਰ ਭਾਈ ਇਹਨੂੰ ਅਸੀਂ ਪੱਕੇ ਤੌਰ ਤੇ ਫਿਰ ਮੋਰਚਾ ਲਾ ਕੇ ਇਹਨੂੰ ਫ੍ਰੀ ਕਰਾਂਗੇ। ਅਸੀਂ ਮਾਨਯੋਗ ਸਾਡੀ ਹਾਈ ਕੋਰਟ ਦਾ ਸਨਮਾਨ ਕਰਦੇ ਹਾਂ, ਪਰ ਜਦੋਂ ਲੋਕਾਂ ਦੀ ਆਸ ਟੁੱਟ ਜਾਵੇ ਇਨਸਾਫ ਦੀ ਸਾਡੀ ਜਿਹੜੀ ਮਾਨਯੋਗ ਸਰਵਉੱਚ ਅਦਾਲਤ ਤੋਂ, ਤੇ ਫਿਰ ਲੋਕਾਂ ਦੇ ਕੋਲ ਇੱਕੋ ਰਸਤਾ ਰਹਿ ਜਾਂਦਾ, ਸੰਘਰਸ਼ ਦਾ ਰਸਤਾ, ਪ੍ਰੋਟੈਸਟ ਦਾ ਰਸਤਾ, ਤੇ ਉਹ ਫਿਰ ਸੜਕਾਂ ਤੇ ਆਇਆ ਕਰਦੇ ਆ, ਤੇ ਫਿਰ ਉਹ ਸੜਕਾਂ ਤੇ ਆਉਣਗੇ। ਅਸੀਂ ਦਸ ਤਰੀਕ ਨੂੰ ਮੀਟਿੰਗ ਕਰਕੇ ਫਿਰ ਆਉਣ ਵਾਲੇ ਸਮੇਂ ਜਲਦ ਵੱਡੀ ਕਾਲ ਦੇਵਾਂਗੇ। ਸੋ ਇਸ ਕਰਕੇ ਪ੍ਰਸ਼ਾਸਨ ਨੂੰ ਅਪੀਲ ਕਰਦੇ ਆ, ਇਹਦੇ ਤੇ ਧਿਆਨ ਦੇਣ ਔਰ ਇਹ ਟੋਲ ਵਾਲਿਆਂ ਨੂੰ ਜਾ ਕੇ ਸਮਝਾਇਆ ਜਾਵੇ ਕਿ ਭਾਈ ਕਿਸਾਨਾਂ ਨੂੰ ਖੱਜਲ ਖੁਆਰ ਕਰਨਾ ਬੰਦ ਕਰੋ, ਜਿਹੜੇ ਕਿਸਾਨ ਰੋਜ਼ ਮੋਰਚਿਆਂ ਤੇ ਜਾਂਦੇ ਆ। ਔਰ ਕਿਉਂਕਿ ਮੋਰਚਾ ਸਾਡਾ ਸ਼ੰਭੂ ਵੀ ਚੱਲ ਰਿਹਾ, ਖਨੌਰੀ ਵੀ ਚੱਲ ਰਿਹਾ, ਡੱਬਵਾਲੀ ਵੀ ਚੱਲ ਰਿਹਾ ਔਰ ਸਾਡਾ ਰਤਨਗੜ੍ਹ ਵੀ ਚੱਲ ਰਿਹਾ। ਸੋ ਇਸ ਕਰਕੇ ਕਿਸਾਨਾਂ ਨੇ ਰੋਜ਼ ਜਾਣਾ ਹੁੰਦਾ, ਤੇ ਰੋਜ਼ ਉਹਨਾਂ ਨੂੰ ਖੱਜਲ ਖੁਆਰੀ ਬੰਦ ਕਰਨ, ਨਹੀਂ ਤਾਂ ਫਿਰ ਮਜਬੂਰਨ ਸਾਨੂੰ ਫਿਰ ਇਹ ਟੋਲ ਫ੍ਰੀ ਕਰਾਉਣਾ ਪਊਗਾ ਤੇ ਫਿਰ ਪ੍ਰਸ਼ਾਸਨ ਨੂੰ ਅਪੀਲ ਕਰਦੇ ਆ ਫਿਰ ਸਾਨੂੰ ਦੋਸ਼ੀ ਕਰਾਰ ਨਾ ਦਿੱਤਾ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।